ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। 7 ਵੱਜ ਕੇ 12 ਮਿੰਟ ਹੋ ਗਏ, ਸ਼ਿਕੰਜਾ ਪਾਉਣ ਲੱਗੇ ਆ, ਮਿੱਟੀ ਲੈਣ ਚੱਲੇ ਆ। ਆ ਪੱਲੀਆਂ ਲਾ ਲੀਆਂ ਇਹਨੂੰ, ਦੋ ਕਹੀਆਂ ਵਿੱਚ ਰੱਖ ਲੀਆਂ। ਮਿਸਤਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਮਿੱਟੀ ਲੈ ਆਉਣੀ ਆ। ਅੱਜ ਆਪਣੇ ਖੁੱਡਿਆਂ ਦਾ ਲੈਂਟਰ ਪੈਣਾ ਇੱਕ ਹਿਸਾਬ ਦਾ। ਬਾਲੇ ਰੱਖ ਕੇ, ਟੈਲਾਂ ਰੱਖ ਕੇ, ਮਿੱਟੀ ਪਾ ਕੇ, ਫਿਰ ਉੱਤੇ ਟੈਲਾਂ ਦਾ ਫਰਸ਼ ਲਾਵਾਂਗੇ। ਐਨ ਪੂਰਾ ਪੱਕਾ ਕੰਮ ਕਰਾਂਗੇ ਵੀ ਸੇਕ ਨਾ ਆਵੇ ਬਾਹਲਾ ਕਬੂਤਰਾਂ ਨੂੰ ਗਰਮੀਆਂ 'ਚ। 52 10 ਸਟਾਰਟ ਕਰਤਾ ਇਹਨੂੰ, 5-10 ਮਿੰਟ ਹੋਣ ਦੋ ਗਰਮ ਤੇ ਸ਼ਿਕੰਜਾ ਪਾਉਣੇ ਆ, ਫਿਰ ਚੱਲਦੇ ਆ ਮਿੱਟੀ ਲੈਣ। ਸ਼ਿਕੰਜਾ ਪਾ ਲਿਆ ਆਪਾਂ, ਹੁਣ ਚੱਲਦੇ ਆ ਮਿੱਟੀ ਲੈਣ ਮੇਰੇ ਵੀਰੋ। 7:15 ਤੇ ਹੀ ਘਰੋਂ ਨਿਕਲ ਚੱਲੇ, 7:15, 16 ਤੇ ਹੀ। ਚੱਕ ਲਈ ਲਿਫਟ। ਟਾਈਮ ਨਾਲ ਹੀ ਮਿੱਟੀ ਲਿਆਉਣੀ ਆ, ਬਾਅਦ ਚ ਜਾਂ ਮਿੱਟੀ ਲੈ ਕੇ ਆ ਹੋਣੀ ਸੀ ਤੇ ਜਾਂ ਨਾਲ ਕੰਮ ਕਰਾ ਹੋਣਾ ਸੀਗਾ। ਮਿੱਟੀ ਵਾਲਾ ਕੰਮ ਮਿਸਤਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਬੇੜ ਦੇਣਾ ਆਪਾਂ। ਬਾ ਇੱਧਰ ਵੀ 3-4 ਦਿਨਾਂ ਨੂੰ ਆਪਣੇ ਫਾਰਮ ਦਾ ਵੀ ਲੈਂਟਰ ਪੈਣ ਵਾਲਾ ਬਸ। ਅੱਜ ਸ਼ਟਰਿੰਗ ਦਾ ਡਨ ਹੋ ਜਾਊਗਾ, 2-2.5 ਦਿਨ ਲਾਉਣਗੇ ਸਰੀਏ ਵਾਲੇ, 1-1.5 ਦਿਨ ਲਾਊਗਾ ਬਿਜਲੀ ਵਾਲਾ। ਉਸ ਤੋਂ ਬਾਅਦ ਲੈਂਟਰ ਵੀ ਪਊ ਫਾਰਮ ਦਾ, ਫੇਰ ਕੋਠੀ ਪਊ ਉੱਤੇ, ਫੇਰ ਉਦੋਂ ਉੱਤੇ ਆਪਾਂ ਨਵੇਂ ਆਪਣੇ ਖੁੱਡੇ ਪਾਵਾਂਗੇ। ਉਹਦਾ ਵੀ ਨਾਲ ਨਾਲ ਵਲੌਗ ਦਿਖਾਵਾਂਗੇ ਤੇ ਫਾਰਮ ਦਾ ਵੀ ਨਾਲ ਨਾਲ ਵਲੌਗ ਆਇਆ ਕਰਨਗੇ। ਲਓ ਵੀ ਖੇਤ ਆ ਗਏ ਬਸ, ਜਿੱਥੋਂ ਆ ਮਿੱਟੀ ਚੱਕਣੀ ਆ। ਤੇ 7:30 ਦਾ ਟਾਈਮ ਹੋ ਗਿਆ, ਸੂਰਜ ਵੀ ਚੜ੍ਹਿਆ ਆ। ਅੱਜ ਚੜ੍ਹਦੀ ਰੌਸ਼ਨੀ ਆਪਣੇ ਤੇ ਪੈ ਰਹੀ ਆ, ਇਹ ਵੀ ਬਹੁਤ ਚੰਗੀ ਹੁੰਦੀ ਆ। ਤੇ ਮੋਟਰ ਤੇ ਪਹੁੰਚਦੇ ਆ ਚੱਲ ਕੇ ਤੇ ਭਰਦੇ ਆ ਮਿੱਟੀ, ਪਾਉਣੇ ਆ ਅੱਜ ਖੁੱਡੇ ਦਾ ਲੈਂਟਰ ਇੱਕ ਹਿਸਾਬ ਦਾ। ਇੱਟ ਬਾਲੇ ਵਾਲਾ ਲੈਂਟਰ ਪਾਵਾਂਗੇ, ਦੂਜਾ ਲੈਂਟਰ ਸ਼ਾਇਦ ਦੂਜੇ ਨਵੇਂ ਖੁੱਡਿਆਂ 'ਚ ਪਾ ਲਾਂਗੇ। ਵਧਦੇ ਆ ਅੱਗੇ ਹੌਲੀ ਹੌਲੀ। ਠੰਡ ਬਹੁਤ ਲੱਗ ਰਹੀ ਆ, ਹੱਥ ਠਰ ਗਏ ਤੇ ਬੂਟ ਵੀ ਨਹੀਂ ਪਾ ਕੇ ਆਇਆ ਮੈਂ ਤਾਂ, ਬੂਟ ਪਾ ਕੇ ਆਉਣੇ ਚਾਹੀਦੇ ਸੀ। ਜੈਕਟ ਅੱਜ ਮੈਂ ਜ਼ਰੂਰ ਪਾਇਆ ਆ। ਲਓ ਵੀ ਮਿੱਟੀ ਭਰ ਲਈ ਕਹਿੰਦੇ, ਇਹ ਬੰਨ੍ਹ ਲਾ ਕੇ ਬੈਗ ਚਾੜ੍ਹ ਲੈਣਾ ਤੇ ਨਹੀਂ ਤਾਂ ਇਹ ਮਿਹਨਤ ਸਾਰੀ ਖਰਾਬ ਕਰੂ, ਸਾਰੀ ਮਿੱਟੀ ਡਿੱਗ ਪੈਣੀ ਆਪਣੀ। ਲਓ ਵੀ ਛੱਤ ਦਾ ਕੰਮ ਸ਼ੁਰੂ ਹੋ ਗਿਆ ਇੱਧਰ। ਹਾਂ ਵੀ ਛਤਰੂ, ਲੋਟ ਆ? ਖਿੱਚ ਤਾਂ। ਕਿੰਨੇ ਬਾਲੇ ਲੱਗ ਗਏ ਇੱਧਰੋਂ ਤਾਂ ਦੀਂਹਦੇ ਵੀ ਹੈ ਨਹੀਂ। ਇੱਕ ਲੱਗ ਗਿਆ, ਦੋ, ਤਿੰਨ, ਚਾਰ, ਪੰਜਵੇਂ ਬਾਲੇ ਤੇ ਪਹੁੰਚ ਗਏ। ਇੱਧਰ ਅੱਜ ਖੁੱਡਿਆਂ ਦਾ ਲੈਂਟਰ ਪੈ ਰਿਹਾ, ਦੇਵ ਨੇ ਕਰ ਲਈ ਛੁੱਟੀ। ਛੱਤ ਪੈਣ ਲੱਗ ਗਈ ਇੱਧਰ ਆਪਣੀ, ਪੰਜਵਾਂ ਬਾਲਾ ਧਰਤਾ।
ਛੇਵਾਂ ਉੱਤੋਂ ਅਗਲਾ।
ਹੈਂ?
10 ਬਾਲੇ ਲੱਗ ਗਏ।
ਟੈਲਾਂ ਵੀ ਕਰਦੇ ਜੋਤ ਇਹਦੇ ਕੋਲੇ, ਟੈਲਾਂ ਮੁੱਕ ਗਈਆਂ ਇਹਦੇ ਕੋਲੇ। ਇੱਧਰ ਟੈਲਾਂ ਹੀ ਟੈਲਾਂ ਕਰਦੇ ਆ ਸਵੇਰੇ ਸਵੇਰੇ। ਮਿੱਟੀ ਵੀ ਲਿਆਂਦੀ ਸਵੇਰੇ ਸਵੇਰੇ। ਡਰਾਈਵਰ ਫੇਰ ਅੱਜ ਲੇਟ ਆਇਆ।
ਤੈਨੂੰ ਚਾਰ ਪੰਜ ਤੇਸੀਆਂ ਲੱਭਦੀਆਂ, ਚਾਰ ਪੰਜ, ਦੋ ਤਿੰਨ ਤੇਸੀਆਂ ਲੱਭਦੀਆਂ।
ਹੈਂ? ਦੱਸ, ਇਹਨੂੰ ਤੇਸੀਆਂ ਦੀ ਗਰੰਟੀ ਨਹੀਂ ਦਿੰਦੀ ਪਈਆਂ।
ਨਹੀਂ, ਸਾਰੇ ਹੋਏ ਲੱਭਦੇ ਆ, ਕੰਮ ਨਹੀਂ। ਜੇ ਹੋਈਆਂ।
ਦੱਸ।
ਉਹ ਜਿਹੜੀ ਨਵੀਂ ਕੰਧ ਕੀਤੀ ਸੀ ਇੱਧਰਲੇ ਪਾਸੇ।
ਲੋ ਵੀ ਮਿੱਤਰੋ, ਲੈਂਟਰ ਪਾਤਾ, ਇੱਧਰਲੀ ਸਾਈਡ ਰਹਿ ਗਿਆ, ਇੱਧਰ ਅੱਧਾ ਥੋੜ੍ਹਾ ਜਿਹਾ ਰਹਿ ਗਿਆ ਬਸ। ਉਧਰ ਵੀ ਅੱਜ ਸਹਿਜ ਬਾਹਲਾ ਹੀ ਮਾਰਦਾ ਮਾਰਦਾ ਜਾਂਦਾ ਰੇਤਾ, ਪੂਰਾ ਡੋਲਦਾ ਡੋਲਦਾ ਜਾਂਦਾ, ਲੈ, ਡੋਲੀ ਜਾਂਦਾ।
ਉਧਰ ਬਾਈ ਹੈ ਨਾ ਤਵਾਗੜੇ ਵਿੱਚ।
ਇੱਧਰ ਹੀ ਬਣਾ ਲਾ ਤੂੰ, ਉੱਧਰ ਤੇ ਨਾ ਜਾ।
ਉਧਰ ਬਾਈ ਉਧਰ ਬਾਈ।
ਤਬਾਗੜੇ ਵਿੱਚ ਭੁੱਲ ਗਏ। ਮਾਟੀ ਲਿਆਂਦੀ ਉਹ ਦੇ।
ਮਿੱਟੀ ਵੀ ਲਿਆਂਦੀ ਬਈ ਰਾਤ ਕੱਲ, ਅੱਜ ਸਵੇਰੇ।
ਰਾਤ ਕੱਲ ਅੱਜ। ਓਏ ਅੱਜ ਸਵੇਰੇ ਲਿਆਂਦੀ ਆ।
ਅੱਜ ਸਵੇਰੇ ਹੀ।
ਇਹ ਬਲੌਗਰ ਥੋੜਾ ਬਾਹਲਾ ਤਕੜਾ, ਗਲਤ ਬੋਲੀ ਜਾਂਦਾ ਬਸ। ਉਧਰ ਬਾਲਾ ਆ ਗਿਆ।
ਇੱਧਰ ਬਈ ਰਾਜੂ ਬਾਈ ਰੇਤਾ ਫੜਾਈ ਜਾਂਦਾ ਐ। ਲੈ ਲੈ ਲੈ।
ਡਰਾਈਵਰ ਗਿਣਤੀ ਭੁੱਲੀ ਜਾਂਦਾ।
ਡਰਾਈਵਰ ਗਿਣਤੀ ਭੁੱਲ ਗਿਆ, ਢਿੱਲਾ ਹੋਈ ਜਾਂਦਾ, ਢਿੱਲਾ ਹੋਈ ਜਾਂਦਾ। ਲੈ ਦੇਖੀ ਹੁਣ ਵੱਟਾ ਮਾਰਦਾ ਏ, ਇਹ ਮਾਰਿਆ, ਬਚ ਗਿਆ। ਹੁਣ ਇੱਧਰ ਵੀ ਬਾਲਾ ਸ਼ੁਰੂ ਕਰਤੇ ਆ, ਇੱਧਰ ਰਹਿੰਦਾ ਹਲੇ।
ਲੈਂਟਰ ਪੈ ਗਿਆ ਤੂੰ।
ਕਬੂਤਰਾਂ ਦਾ ਲੈਂਟਰ ਪੈ ਹੀ ਗਿਆ।
ਠੀਕ ਹੈ, ਬਾਲਾ ਫੜਾਈ ਜਿਹੜਾ ਇੱਧਰਲੇ ਖੁੱਡੇ ਦਾ।
ਖੁੱਡਿਆਂ ਦਾ ਲੈਂਟਰ ਪਾਈ ਗਿਆ। ਸਹਿਜ, ਰੇਤੇ ਦੀ ਤਬਾਗੜੇ ਕਿੰਨੇ ਹੋ ਗਏ? ਰੇਤੇ ਦੇ ਤਬਾਗੜੇ ਕਿੰਨੇ ਹੋ ਗਏ?
ਪੰਜ ਹੋ ਗਏ।
ਪੰਜ ਹੋ ਗਏ ਬਾਈ। ਤੈਨੂੰ ਚੇਤੇ ਆ, ਉਹ ਭੁੱਲੀ ਜਾਂਦਾ, ਉਹ ਢਿੱਲਾ ਵਾ ਕਾਫੀ।
ਢਿੱਲਾ ਵਾ।
ਆਹ, ਬਾਹਲਾ ਹੀ ਢਿੱਲਾ ਪੈ ਗਿਆ, ਢਿੱਲਾ ਹੋ ਗਿਆ ਬਾਹਲਾ। ਲੋ ਵੀ ਮਿੱਤਰੋ, ਇੱਧਰ ਵੀ ਬਾਲੇ ਧਰਨ ਲੱਗ ਗਏ। ਉਧਰ ਕੰਮ ਮੁੱਕਣ ਚੱਲਿਆ, ਇੱਧਰ ਬਾਲੇ ਧਰਨ ਲੱਗ ਗਏ।
ਨਹੀਂ।
ਨਹੀਂ ਕਿਹਾ ਨਾ, ਫਿਰ ਮੈਂ ਉਹਨੂੰ ਕਿਹਾ ਤਾਂ ਲਫੇਰਾ ਮਾਰੂ।
ਲਫੇਰਾ ਨਾ ਗੱਲ।
ਮਿਸਤਰੀ ਦੀ ਲੜਾਈ ਹੋ ਗਈ ਸਾਡੇ ਮਜਨੂ ਨਾਲ।
ਉਹ ਕਹਿੰਦਾ ਮਿਸਤਰੀ ਫੁੱਦੂ ਆ ਇਹਨੂੰ। ਕਹਿੰਦਾ। ਉਹ ਕੀ ਕਿਹਾ ਬਾਈ ਤੂੰ ਫਿਰ?
ਉਹਨੇ ਕਿਹਾ ਕੀ ਤੈਨੂੰ?
ਉਹਨੇ ਕੀ, ਸਾਰੀ ਗੱਲ ਦੱਸ।
ਉਹ ਕਹਿੰਦੇ ਆ ਨੈਟ ਤੇ ਚਾੜ੍ਹ।
ਹਾਂ।
ਉਹ ਨਹੀਂ ਚਾੜ੍ਹਦੇ ਨੈਟ ਤੇ।
ਉਹ ਨਹੀਂ ਚਾੜ੍ਹਦੇ, ਦੱਸ।
ਓਏ ਉਹ ਕਿਹੜਾ ਮਜਨੂ ਦੇਖਣ ਲੱਗਿਆ?
ਉਹ ਦੱਸੀਂ। ਹਾਂ।
ਜਦੋਂ ਇਹਨਾਂ ਨੇ ਰੌਲਾ ਪਾਉਣ ਲੱਗਿਆ ਨਾ ਬਾਲੇ ਨਿਸ਼ਾਨੀ, ਮੈਂ ਕਿਹਾ ਨਿਸ਼ਾਨੀ ਲਾ ਦਿੰਦੇ ਆ, ਮੈਂ ਕਿਹਾ ਲਾ ਦਿੰਦੇ ਨਿਸ਼ਾਨੀ। ਉਹ ਕਹਿੰਦੇ ਮਿਸਤਰੀ ਫੁੱਦੂ, ਨਿਸ਼ਾਨੀ ਲੱਗਣੀ। ਮੈਂ ਕਿਹਾ ਸਾਲੇ ਲਫੇਰਾ ਨਾ ਖਾ ਲਈਂ।
ਲਫੇਰਾ।
ਲਫੇਰਾ।
ਚੱਲ ਚੱਲ ਉੱਤੇ ਚੜ੍ਹ ਬਈ ਕੋਠੇ ਤੇ।
ਕੰਨ ਤੇ ਲਫੇਰਾ ਵੱਜ।
ਇਹਨੂੰ ਮਾੜਾ ਚਾੜ੍ਹੀ ਦਾ ਹਾਂ ਫੜ ਕੇ ਜੇ। ਇੱਥੋਂ ਹੀ ਚਾੜ੍ਹ ਦੇ ਇਹਨੂੰ। ਟੈਲਾਂ ਫੜਾਈ ਜਾਈਂ, ਆਪੇ ਗਾਂਹ ਫੜਾਈ ਜਾਊ। ਤਾਂ ਲੱਤਾਂ ਨੂੰ ਫੜ ਕੇ ਚਾੜ੍ਹ ਦੇ ਤਾਂ ਯਾਰ ਇਹਨੂੰ। ਪਾਈਆ ਭਾਰ ਇਹਦਾ ਸਾਰਾ। ਇਹਨੂੰ ਫੜਾ ਇੱਥੋਂ ਟੈਲਾਂ। ਉਹ ਪਹਿਲਾਂ ਅੰਦਰਲੀਆਂ ਤਿੰਨ ਚੱਕ ਲਾ ਹੁਣ।
ਉਹ ਆਪਦੇ ਆਪ ਨੂੰ ਨਾ ਇੰਨਾ
ਲਓ ਬਈ, ਇੱਕ ਬੰਦਾ ਕਹਿੰਦਾ ਟੈਲਾਂ ਸਾਫ਼ ਕਰ ਕਰ ਰੱਖੀ ਜਾਂਦਾ, ਡਰਾਈਵਰ ਤਾਂ ਫੜਾਈ ਜਾਂਦਾ ਦੇਵ ਲੰਗੂਰ ਨੂੰ, ਤੇ ਖੁੱਡਾ ਆਪਣਾ ਪਈ ਜਾਂਦਾ ਵਾ। ਆ ਕਿੱਥੇ ਕੁ ਪਹੁੰਚ ਗਿਆ ਕੰਮ ਦਿਖਾ।
ਦੇਵ ਲੰਗੂਰ ਦੇਖੋ ਜੀ ਕੀ ਕਰਦਾ।
ਕਿੱਥੇ ਕੁ ਪਹੁੰਚ ਗਿਆ ਖੁੱਡਾ?
ਇੱਥੇ ਇੱਕ ਤਾਂ ਹੋ ਗਿਆ ਕੰਪਲੀਟ ਬਾਈ, ਲਾਤੀਆਂ ਇੱਟਾਂ ਉੱਟਾਂ, ਇੱਕ ਰਹਿ ਗਿਆ ਬਸ। ਆ ਘੰਟੇ ਕੁ ਦਾ ਕੰਮ ਰਹਿ ਗਿਆ ਹਨਾ।
ਮਿਸਤਰੀ ਨੂੰ ਪੁੱਛ ਲਾ ਅੱਜ ਉੱਪਰ ਉੱਪਰ ਕੀ
ਕੀ ਕੀ ਹੋ ਜੂ ਅੱਜ ਓਏ ਬਾਈ?
ਸਭ ਚੀਜ਼ ਹੋ ਜੂ।
ਸਾਰਾ ਕੁਝ ਹੋ ਜੂਗਾ ਕੰਪਲੀਟ ਅੱਜ?
ਸਾਰਾ ਕੰਪਲੀਟ, ਹਾਂ ਹੋ।
ਬਸ ਠੀਕ ਆ।
ਫਰਸ਼ ਲੱਗ ਜੂ?
ਲੱਗ ਜੂ ਫਰਸ਼। ਇੱਕ ਵਾਰ ਉਹ ਕਹਿ ਦੇ ਲਫੇੜਾ ਵੱਜੂ।
ਲਫੇੜਾ ਵੱਜੂ ਮੂੰਹ ਤੇ।
ਹਾਂ।
ਐ ਨਾ ਕਹਿ।
ਹਾਂ, ਗੁੱਸਾ ਕਰ ਜੂ।
ਲਓ ਵੀ, ਅੱਧਾ ਖੁੱਡਾ ਹੋ ਗਿਆ ਦੂਜਾ ਵੀ, ਤੇ ਦੇਵ ਠੇਕੇਦਾਰ ਨੂੰ ਇੱਕ ਕੋਠੀ ਦਾ ਹੋਰ ਆਰਡਰ ਆ ਗਿਆ, ਹਨਾ? ਹਾਂ ਕਹਿ ਦੇ, ਆਰਡਰ ਆ ਗਿਆ ਤੈਨੂੰ ਹੋਰ ਕੋਠੀ ਦਾ ਵੀ ਲੈਂਟਰ ਪਾ ਕੇ ਜਾਓ ਜੀ, ਹਨਾ? ਵੀ ਇੱਟਾਂ ਉੱਟਾਂ ਫੜਾਉਣ ਵਾਲਾ ਬੰਦਾ ਹੈ ਨਹੀਂ, ਲੈਂਟਰ ਪਾ ਜਾਓ ਆ ਕੇ, ਹਨਾ? ਹਨਾ? ਕਹਿੰਦਾ ਹਾਂ। ਬਾਕੀ ਕੰਮ ਚੱਲੀ ਜਾਂਦਾ ਨਾਲ, ਟੀ ਟਾਈਮ ਹੋ ਗਿਆ। ਕਿਹੜਾ?
ਬਲਦੇਵ ਮਿਸਤਰੀ।
ਇਹ ਬਲਦੇਵ ਘੱਟ, ਬੱਲ ਘੱਟ ਤੇ ਦੇਵ ਮਿਸਤਰੀ ਆ ਇਹ। ਇਹ ਕੱਲਾ ਦੇਵ ਮਿਸਤਰੀ ਆ। ਇੱਧਰ ਆਪਾਂ ਬੱਚੇ ਵੀ ਤਾਂ ਬਿਠਾ ਤੇ, ਛੋਟੇ ਛੇ ਬੱਚੇ ਆ, ਤਿੰਨੇ 6 ਦੇ 6 ਹੁਣੇ ਧੁੱਪ ਸੇਕ ਰਹੇ ਆ, 11 ਵਜੇ ਆਪਾਂ ਬਿਠਾ ਤੇ ਇਹ। ਤੇ ਇੱਧਰ ਰੰਗ ਵਾਲੇ ਬਾਈ ਰੰਗ ਵੀ ਕਰੀ ਜਾਂਦੇ ਆ। ਆਹ ਦੇਖੋ, ਪੂਰੀ ਗੱਲਬਾਤ ਬਣਾਤੀ ਰੰਗ ਦੀ। ਤੇ ਬਾਅਦ ਚ ਆਪਾਂ ਡੋਲੀਆਂ ਨੂੰ ਰੰਗ ਕਰਾਂਗੇ ਆਪਣਾ ਖੁੱਡਿਆਂ ਦਾ ਨਿਬੇੜ ਕੇ। ਤੇ ਇੱਧਰ ਖੁੱਡਾ ਪਈ ਜਾਂਦਾ ਆਪਣਾ, ਚੱਕੋ ਬਈ, ਛੱਤ ਪਈ ਜਾਂਦੀ ਇੱਧਰ।
ਮੈਂ ਜਰਦਾ ਲਾਉਣ ਲੱਗਿਆ ਹੋਰ ਨਾ।
ਆਹ ਦੇਖ ਲਓ, ਆਹ ਸਾਡਾ ਬਾਈ ਥੋੜਾ ਜਿਹਾ ਜਰਦਾ ਮਾਲ ਪੱਤਾ ਲਾ ਕੇ ਹੀ ਕੰਮ ਕਰਦਾ। ਓਏ ਸੀਮੈਂਟ ਵਾਲਾ ਮਸਾਲਾ ਵੀ ਵਿੱਚ ਪਾ ਦੇ, ਥੋੜਾ ਜਿਹਾ ਹੋਰ ਕੈੜਾ ਹੋ ਜੂ। ਓਏ ਚੱਕ ਲਾ, ਸਿੱਟੂ ਇਹ ਸਿੱਟੂ। ਛੱਡ ਦੇਣੀ ਯਾਰ। ਆ ਦੋਨਾਂ ਖੁੱਡਿਆਂ ਦੀਆਂ ਆਲਮੋਸਟ ਛੱਤਾਂ ਕਵਰ ਹੋ ਗਈਆਂ ਇੱਟ ਬਾਲੇ ਨਾਲ। ਤੇ ਦੇਖ ਲਓ, ਬੰਦਾ ਆਰਾਮ ਨਾਲ ਖੜਦਾ, ਬੰਦਾ ਖੜਨ ਤੋਂ ਬਾਅਦ ਵੀ ਬਹੁਤ ਜਗ੍ਹਾ ਛੱਡੀ ਹੋਈ ਆਪਣੀ। ਤੇ ਇੱਥੇ ਲਾਵਾਂਗੇ ਫੱਟੀਆਂ ਇੰਨੀਆਂ ਕੁ ਉੱਚੀਆਂ, ਜੇ ਇੱਥੇ ਕੁ ਲਾਵਾਂਗੇ ਉਹ ਬਾਹਲੀਆਂ ਨੀਵੀਆਂ ਹੋ ਜਾਣੀਆਂ। ਇੱਥੇ ਕੁ ਲਾਵਾਂਗੇ ਆਪਾਂ ਫੱਟੀਆਂ ਵੀ ਹਵਾ ਵੀ ਨਾ ਪਵੇ ਰੋਸ਼ਨਦਾਨ ਚ ਕਬੂਤਰਾਂ ਨੂੰ ਠੰਡੀ। ਤੇ ਆਪਾਂ ਜਦ ਤੱਕ ਐਨ ਪੂਰਾ ਖੁੱਡਾ ਸੁੱਕਦਾ ਨਹੀਂ, ਓਨਾ ਟਾਈਮ ਬੱਚੇ ਤਾੜਨੇ ਵੀ ਹੈ ਨਹੀਂ। ਹੁਣ ਆਹ ਦੇਖੋ, ਇੱਧਰੋਂ ਬਨੇਰਾ ਭਰਨ ਲੱਗ ਗਿਆ, ਆਪਾਂ ਆਹ ਬੰਦ ਕਰਦੇ ਹਾਂ ਜਗ੍ਹਾ। ਓਕੇ ਦੀ ਰਿਪੋਰਟ, ਖੁੱਲਾ ਡੁੱਲਾ ਖੁੱਡਾ। ਪਹਿਲਾਂ ਮੈਨੂੰ ਲੱਗ ਰਿਹਾ ਸੀ ਇਹ ਟਾਈਟ ਹੋ ਜਾਣੇ ਖੁੱਡੇ, ਪਰ ਬਹੁਤ ਜਗ੍ਹਾ ਬਚਦੀ ਹੈ। ਇੱਥੇ ਜੇ ਫੱਟੀ ਹੋਈ, ਇੱਕ ਇੱਥੇ ਹੋਈ, ਬੰਦਾ ਆਰਾਮ ਨਾਲ ਘੁੰਮ ਸਕਦਾ ਵਿੱਚ। ਓਕੇ ਦੀ ਰਿਪੋਰਟ ਹੋ ਗਿਆ ਕੰਮ। ਇੱਧਰਲਾ ਖੁੱਡਾ ਉਹਦੇ ਨਾਲੋਂ ਵੱਧ ਖੁੱਲਾ, ਆਹ ਖੁੱਡਾ ਉਹਦੇ ਨਾਲੋਂ ਜ਼ਿਆਦਾ ਖੁੱਲਾ ਵਾ, ਵਾਧੂ ਜਗ੍ਹਾ ਵਾ। 8 ਫੁੱਟ ਲੰਬਾ ਹੋ ਗਿਆ ਇਹ ਤੇ 4.5 ਤੋਂ 5 ਫੁੱਟ ਇਹ ਚੌੜੇ ਹੋ ਗਏ। ਆਹ ਦੋ ਟਾਕੀਆਂ ਹੋਈਆਂ। ਕੀ ਫੜਾ ਦੇ? ਕਦੇ ਟੈਲਾਂ, ਕਦੇ ਕੀ ਯਾਰ, ਤੂੰ ਤਾਂ ਰੱਜਦਾ ਹੀ ਨਹੀਂਗਾ। ਇਹ ਤਾਂ ਗਲਤ ਗੱਲ ਆ ਤੇਰੀ। ਇਹ ਤਾਂ ਰੱਜਦਾ ਹੀ ਨਹੀਂ, ਕਦੇ ਤੂੰ ਮੋਟੀਆਂ ਇੱਟਾਂ, ਕਦੇ ਟੈਲਾਂ। ਫੜ, ਚੱਕ। ਬਾਕੀ ਡਰਾਈਵਰ ਰੇੜਾ ਵੀ ਭਰ ਲਿਆ ਆ। ਹੁਣ ਆਹ ਰੇੜਾ ਭਰਨ ਤੋਂ ਬਾਅਦ ਇਹਨੇ ਕਹਿਣਾ 5 ਮਿੰਟ ਮੈਨੂੰ ਰੈਸਟ ਦੇ ਦੇ।
ਹੁਣ ਹੋਰ ਕੀ ਕਰਨਾ?
ਚੱਕੀ ਚੱਲ ਕੰਮ ਬਸ। ਰੇੜਾ ਭਰ ਲਿਆ, ਟੀਮ ਸਾਡੀ ਪੂਰੀ ਤਕੜੀ ਆ। ਲਓ ਵੀ ਦੇਵ ਨੂੰ ਕਹਿੰਦੇ ਚਾਹ ਫੜਾਤੀ ਉੱਤੇ ਹੀ, ਜੱਗ ਫੜਾਤਾ ਵੀ ਜੱਗ ਦਾ ਜੱਗ ਪੀ ਲਾ। ਹੁਣ ਇਹਨੇ ਅੱਧੀ ਚਾਹ ਡੋਲ ਦੇਣੀ ਆ, ਦੇਖੀਂ। ਡੋਲਤੀ, ਡੋਲਤੀ। ਛੇਤੀ ਕਰ, ਲੰਗੂਰ ਬੈਠਾ ਖੁੱਡਿਆਂ ਤੇ ਨਵਾਂ ਬਾਈ। ਲੰਗੂਰ ਚੈੱਕ ਕਰੋ, ਦੇਖੋ।
ਤੇ ਲੋ ਵੀ ਕਹਿੰਦੇ ਬੱਚੇ ਹੁਣ ਆਪਾਂ ਨੈੱਟ 'ਚ ਤਾੜਨ ਲੱਗ ਗਏ, ਬਾਹਰ ਤਾਂ ਛੱਡੇ ਸੀਗੇ ਧੁੱਪ ਲਵਾਉਣ ਨੂੰ, ਹੁਣ ਆਪਾਂ ਅੰਦਰ ਧੁੱਪ ਲਵਾਵਾਂਗੇ।
ਖੜਕਾ ਹੁੰਦਾ ਵਾ।
ਹਾਂ।
ਉੱਡ ਕੇ ਲਾਹੁਣ ਦਾ ਟਾਈਮ ਹੈ ਨਹੀਂ ਇਹਨਾਂ ਨੂੰ।
ਇਹ ਤਾਂ ਹੈ, ਟਾਈਮ ਸਾਡੇ ਕੋਲ ਅੱਗੇ ਨਹੀਂ ਹੈਗਾ। ਡਿਊਟੀ ਬਹੁਤ ਪੈਂਦੀ ਆ।
ਡਿਊਟੀ ਸਾਡੀ 12
ਡਿਊਟੀ ਬਾਹਲੀ ਆ ਡਿਊਟੀ।
ਹੁਣ ਸਾਨੂੰ ਕੋਈ ਟੈਨਸ਼ਨ ਨਹੀਂ।
ਹਾਂ, ਇੱਕ ਤੁਹਾਨੂੰ ਬਾਂਦਰ ਦਿਖਾਉਣੇ, ਆਪਣੇ ਪਿੰਡ ਲੰਗੂਰ ਆ ਗਿਆ ਹੋਇਆ ਬਾਈ।
ਇੱਕ ਆਪਣੇ ਪਿੰਡ ਲੰਗੂਰ ਆ ਗਿਆ ਮੇਰੇ ਵੀਰੋ, ਉਹ ਦੇਖੋ ਖੜਾ।
ਲੰਗੂਰ ਫਿਰਦਾ ਉਧਰ ਦੇਖੋ।
ਲੰਗੂਰ ਬੈਠਾ।
ਇੰਨਾ ਕੁ ਇੰਨਾ ਕੁ ਦੇਖੋ, ਕੰਪਲੀਟ ਹੋ ਗਿਆ ਸਾਰਾ ਕੁਝ।
ਐਂ ਕਰਦੇ ਆ। ਦੇਖੋ ਲੰਗੂਰ ਆਪ ਅੰਗੂਠੇ ਕਰ ਰਿਹਾ।
ਹਾਂ, ਕੰਪਲੀਟ ਦਿਖਾ ਦਈਏ ਕਿੰਨਾ ਹੋ ਗਿਆ।
ਦੇਖੋ ਜੀ, ਹੁਣ ਸਾਈਡਾਂ ਤੇ ਬਸ ਬਨੀਰਾ ਲਾਉਣ ਵਾਲਾ ਰਹਿ ਗਿਆ, ਜਿਵੇਂ ਉੱਥੇ ਉਧਰੋਂ ਹਾਂ ਆਲੇ ਦੁਆਲੇ। ਇਹ ਤੋਂ ਬਾਅਦ ਮਿੱਟੀ ਪਾਵਾਂਗੇ, ਫਿਰ ਕਾਗਜ਼ ਵੀ ਪਾਉਣਾ ਮੈਂ। ਹਾਂ।
ਤੇ ਫੇਰ ਲਓ ਬਈ, ਮਿਸਤਰੀ ਮਾੜਾ ਉਧਰ ਗਿਆ ਆਪਣਾ, ਦੂਜਾ ਲੈਂਟਰ ਵੀ ਪੈਣਾ, ਉਹ ਉਧਰ ਕਾਰਾਗਰੀ ਚੈੱਕ ਕਰਨ ਵੀ ਕੰਮ ਸਹੀ ਚੱਲ ਆ। ਮਿਸਤਰੀ ਹਰੇਕ ਥਾਂ ਤੇ ਜਰਦਾ ਮਲਣ ਲੱਗ ਜਾਂਦਾ। ਉਹ ਦੇਖੋ ਲੈ, ਫੇਰ ਮਸਾਲਾ ਘੋਲਣ ਲੱਗ ਗਿਆ।
ਲਾਵੇ ਜਰਦਾ।
ਇਹ ਨਾਲ ਆਪਦੇ ਮਸਾਲਾ ਪੂਰਾ ਠੋਕ ਕੇ ਰੱਖਦਾ, ਨਾਲ ਖੁੱਡਿਆਂ ਨੂੰ ਲਾਉਂਦਾ, ਨਾਲ ਆਪ ਖਾਂਦਾ। ਕੀ ਕਹਿਣਾ?
ਦੇਵ ਵੀ ਲਾਉਂਦਾ ਵਾ ਦੇਵ ਵੀ।
ਜਿਹੜਾ ਖਾਵੇ
ਜਰਦਾ ਉਹ 100 ਸਾਲ ਦਾ ਮਰਦਾ।
ਜਿਹੜਾ ਖਾਵੇ ਜਰਦਾ 100 ਸਾਲ ਨਹੀਂ ਮਰਦਾ। ਤੇ ਨਾਲ ਮਿਸਤਰੀ ਦੇ ਰਹਿ ਕੇ ਇਹਨੇ ਵੀ ਲਾ ਲਿਆ। ਉਹ ਦੇਖੋ ਬੁੱਲਾਂ ਥੱਲੇ, ਉਹ ਦੇਖੋ, ਉਹ ਦੇਖੋ।
ਬੁੱਲਾ ਥੱਲੇ ਆਓ, ਦੇਖ ਲਾ।
ਲਿਆ ਫੜਾ ਆਉਣ ਦੇ ਇੱਟ। ਇੱਧਰ ਅਸੀਂ ਇੱਟਾਂ ਪੂਰੀਆਂ ਕਰੀ ਜਾਂਦੇ ਜਾਨੂੰ।
ਮੈਂ ਕਦ ਲਾਇਆ?
ਆ ਤਾਂ ਇੱਕ ਹੱਥ ਨਹੀਂ ਚੱਲਣ ਦੇ ਕੰਮ, ਆਉਣ ਦੇ ਚੱਕ।
ਵੀ ਦੇਖੋ, ਪਹਿਲਾਂ ਦੇਵ ਨੂੰ ਕਿਹਾ ਵੀ ਰੋੜੇ ਫੜਾ ਦੇ, ਉਹ ਬਰੀਕ ਬਰੀਕ ਰੋੜੀਆਂ ਜਿਹੀਆਂ ਫੜਾਈ ਜਾਵੇ, ਉਹ ਵਾਲੀਆਂ ਥੱਲੇ ਆਹੀ ਆ।
ਰੋੜੀਆਂ ਫੜਾਉਣ ਲੱਗ ਗਿਆ।
ਦੇਖੋ ਵੀ ਉਹ ਰੋੜੀ ਫੜਾਈ ਆ।
ਉੱਤੇ ਚੜ ਜਾਣਾ, ਕੋਈ ਚੱਕਰ ਤਾਂ ਹੈ ਨਹੀਂ।
ਨਾ ਨਾ, ਕੋਈ ਚੱਕਰ ਨਹੀਂ। ਉਹ ਵੀ ਕਾਗਜ਼ ਪਾਤਾ ਕਹਿੰਦੇ ਸੀਮੈਂਟ ਪਾ ਕੇ, ਸੀਮੈਂਟ ਪਾਤਾ ਸੀਗਾ, ਦੂਆ ਕਾਗਜ਼, ਇਹ ਦੂਆ ਫਿਰ ਮਿੱਟੀ ਪਾਉਣੀ ਆ, ਦੂਆ ਫਿਰ ਟਾਈਲਾਂ ਦਾ ਫਰਸ਼ ਲਾਵਾਂਗੇ।
ਦੇ ਦੇਵ ਹੋਰ ਦਾ ਕੀ ਕਰਦੇ ਹੁਣ ਆਪਾਂ? ਦੇਵ ਦਾ ਬਲੌਗ ਬਣਾ।
ਪੂਰਾ ਪੱਕਾ ਕੰਮ। ਓਏ ਐਂ ਲੈ ਜਾ, ਐ ਨਾ ਕਰ, ਸਿੱਧੀ ਲੈ ਜਾ।
ਨਹੀਂ ਪਾੜਦਾ ਨਹੀਂ,
ਕਿਉਂ ਨਹੀਂ ਪਾੜਦਾ ਤੈਨੂੰ?
ਐਂ ਠੀਕ ਆ। ਸਾਰੇ ਹੁਣ ਜਾਂਦਾ ਭੱਜਿਆ।
ਇੱਧਰ ਕਾਗਜ਼ ਪਾਤਾ ਸੀ ਜਿਹੜਾ, ਉਹ ਵੱਢਤਾ, ਵੱਢ ਕੇ ਹੁਣ ਇੱਧਰ ਲਾਤਾ ਅੱਧਾ।
ਪਿੱਛੇ ਨੂੰ ਕਰ।
ਇੱਧਰ ਹੋ ਜਾ ਦੇ, ਪਰੇ ਉੱਠ ਖੜੀ।
ਥੋੜਾ ਰਹਿੰਦਾ ਹਨਾ, ਰਹੂਗਾ
ਉਹ ਰਹੂਗਾ, ਰਹਿਣ ਹੀ ਦੇਣਾ ਆਪਾਂ।
ਉਧਰ ਕੱਟ ਕੇ ਫੇਰ ਉੱਧਰ ਵਿਛਾ ਦੇਣਾ। ਵਾਧੂ ਆ।
ਕਰ ਸਿੱਧਾ।
ਕਰ ਦੇਵ।
ਲਓ ਵੀ ਹੁਣ ਮਿੱਟੀ ਪਾਉਣ ਦੀ ਵਾਰੀ ਆ ਗਈ। ਕਾਗਜ਼ ਪਾਤਾ ਹਨਾ, ਖੁੱਡਿਆਂ ਤੇ ਪਾਤਾ ਕਾਗਜ਼ ਵੀ ਚੋਵੇ ਨਾ। ਹੁਣ ਮਿੱਟੀ ਪਾਵਾਂਗੇ, ਮਿੱਟੀ ਪਾ ਕੇ ਫਰਸ਼ ਲਾ ਲੈਣਾ। ਕੱਲ ਨੂੰ ਫਿਰ ਆਪਾਂ ਪਲਾਸਟਰ ਵੱਲ ਵਧਾਂਗੇ। ਆ ਸਾਰੀ ਮਿੱਟੀ ਪਾ ਲੈਣੀ ਆਪਾਂ ਹੁਣ ਕੋਠੇ ਤੇ ਖੁੱਡਿਆਂ ਤੇ। ਤੇ ਬੱਚੇ ਦੁਪਹਿਰ ਦੇ 3 ਵਜੇ ਆਪਾਂ ਹੁਣ ਥੱਲੇ ਲੈ ਕੇ ਚੱਲੇ ਆ। ਤੇ ਖੁੱਡੇ ਦਾ ਆਪਾਂ ਕੰਮ ਉੱਥੇ ਤੱਕ ਆ ਗਿਆ, ਮਿੱਟੀ ਪਾਤੀ ਖੁੱਡਿਆਂ ਤੇ। ਦੇਖੋ ਇੱਧਰ ਖੁੱਡਿਆਂ ਤੇ ਮਿੱਟੀ ਪਾਤੀ ਪੂਰੀ ਪ੍ਰੋਪਰ ਕਰਕੇ। ਹੁਣ ਇੱਥੇ ਫਰਸ਼ ਲਾਵਾਂਗੇ। ਕੰਮ ਪੂਰਾ ਜ਼ੋਰਾਂ ਤੇ ਆ। ਬੱਚਿਆਂ ਨੂੰ ਮੈਂ ਭੁੱਲ ਗਿਆ ਸੀਗਾ, ਜਦੋਂ ਸਾਰੇ ਖੁੱਡਿਆਂ ਦਾਣੇ ਪਾਤੇ ਮੈਂ ਦੇਖੇ, ਮੈਂ ਕਿਹਾ ਬੱਚੇ ਤਾਂ ਕੋਠੇ ਤੇ ਆ। ਫਿਰ ਫਟਾਫਟ ਕੋਠੇ ਤੇ ਆਇਆ। ਡਿਊਟੀ ਪੂਰੇ 12 ਘੰਟੇ ਪੈ ਰਹੀ ਹੈ, ਰੈਸਟ ਕਰਨ ਦਾ ਟਾਈਮ ਹੀ ਨਹੀਂ। ਬੱਚਿਆਂ ਨੂੰ ਖੁੱਡੇ ਛੱਡ ਕੇ ਜਦੀ ਆਪਾਂ ਫਰਸ਼ ਲਾਉਣ ਲੱਗ ਜਾਣਾ ਖੁੱਡਿਆਂ ਤੇ। ਹੁਣ ਟੀ ਟਾਈਮ ਹੋ ਗਿਆ ਆਪਣਾ। ਲਓ ਵੀ ਡਰਾਈਵਰ ਨੇ ਕਹਿੰਦੇ ਸਾਰੇ ਖੁੱਡੇ ਤੇ ਫਰਸ਼ ਲਾਤਾ।
ਹੋਰ ਕੀ, 5 ਹੋ ਗਏ ਨੰਬਰ ਬੋਲ।
ਤੇ ਇਸ ਤੋਂ ਬਾਅਦ ਵੈਲਡਿੰਗ ਦਾ ਆਰਡਰ ਆ ਗਿਆ। ਬਸ ਵੀਡੀਓ ਦੇਖ ਕੇ ਵੈਲਡਿੰਗ ਦਾ ਆਰਡਰ ਆ ਗਿਆ ਇਹਨੂੰ। ਠੇਕੇਦਾਰ ਤੇ ਇੱਥੋਂ ਅੱਗੇ ਲੰਘ ਗਿਆ।
73 5 55 18 11 ਨੰਬਰ
ਹੁਣ ਪ੍ਰੋਸੈਸ ਦੱਸ, ਮਿੱਟੀ ਪਾਤੀ, ਕਾਗਜ਼ ਵੀ ਪਾਤਾ ਤੇ ਇੱਟਾਂ ਦਾ ਫਰਸ਼ ਵੀ ਲਾਤਾ ਤੇ ਹੁਣ ਘੂਲਵਾ ਪਾ ਦੇਣਾ, ਪੱਕਾ ਫਰਸ਼ ਲਾ ਦੇਣਾ। ਉਹ ਆਪਾਂ ਪਨਾਲੇ ਨੂੰ ਪੈਪ ਵੀ ਛੱਡਤਾ।
ਦੇਖੋ।
ਢਾਲ ਆਪਣੀ ਸਾਰੀ ਪਰੇ ਨੂੰ ਜਾ ਰਹੀ ਆ। ਆ ਬਿਲਡਾਂ ਭਰਦੇ ਸਾਰੀਆਂ, ਓਕੇ ਦੀ ਰਿਪੋਰਟ ਕਰਦੇ। ਹੁਣ ਘੂਲੂਆ ਪਾਉਣ ਲੱਗੇ ਆ।
ਲਓ ਵੀ ਤੇਰਾ ਲੈਂਟਰ ਪਾਉਣ ਲੱਗ ਗਿਆ। ਹੈ ਬਈ ਸਹਿਜ, ਸਹਿਜ ਫਟਾਫਟ ਫੜਾਈ ਜਾਂਦਾ, ਫੜਾਈ ਜਾਂਦਾ।
ਆਹ ਦੇਖ, ਗੁਰਜੀਤ ਵੀ ਮਸਾਲਾ ਬਣਾਈ ਜਾਂਦਾ।
ਉਹ ਕੋਈ ਗੱਲ ਚੱਜ ਦੀ ਕਹਿ ਲਾ।
ਗੁਰਜੀਤ ਵੀ ਮਸਾਲਾ ਬਣਾਈ ਜਾਂਦਾ, ਬਣਾਈ ਜਾਂਦਾ। ਸਹਿਜ ਮਸਾਲਾ ਫੜਾਈ ਜਾਂਦਾ, ਫੜਾਈ ਜਾਂਦਾ, ਐਂ ਕਰੀ ਜਾਂਦਾ।
ਆਹ ਦੇਖ। ਲੈਂਟਰ ਅੱਧਾ ਦਾ ਅੱਧਾ ਪੈਣ ਵਾਲਾ ਪੂਰਾ। ਲੈਂਟਰ ਤੇ ਫਰਸ਼ ਲੱਗੀ ਜਾਂਦਾ, ਪੂਰਾ ਹੋਈ ਜਾਂਦਾ। ਇੱਥੇ ਡਰਾਈਵਰ ਹਾਸੀ ਕਢਾਈ ਜਾਂਦਾ।
ਲਓ ਵੀ, ਖੁੱਡਿਆਂ ਦੀਆਂ ਕੰਧਾਂ ਨੂੰ ਕਹਿੰਦੇ ਪਾਣੀ ਲਾਉਣ ਲੱਗ ਗਏ। ਅੱਜ ਪਲਾਸਟਰ ਦਾ ਕੰਮ ਵੀ ਸ਼ੁਰੂ ਹੋ ਜਾਣਾ, ਹਾਲੇ ਟਾਈਮ ਪਿਆ ਸੀਗਾ, 5 ਕੁ ਵਜੇ ਆ ਤੇ ਇੱਕ ਜਾਂ ਡੇਢ ਕੰਧ ਤਾਂ ਹੋ ਹੀ ਜਾਣੀ ਆ। ਅੰਦਰੋਂ ਸਾਫ਼ ਸਫਾਈ ਕਰਤੀ ਆਪਾਂ ਸਾਰੀ ਤੇ ਪਾਣੀ ਲਾਤਾ, ਬਸ ਆ ਗੇਟ ਵਾਲੇ ਪਾਸੇ ਪਾਣੀ ਲਾਉਣਾ ਰਹਿ ਗਿਆ ਇੱਧਰ। ਡਰਾਈਵਰ ਓਕੇ ਆ, ਖੁੱਡੇ ਖੁੱਲੇ ਲੁੱਲੇ ਆ ਨਾ? ਪਹਿਲਾਂ ਥੋੜੀ ਸ਼ੱਕ ਸੀਗੀ ਵੀ ਕਿਤੇ ਭੀੜੇ ਤਾਂ ਨਹੀਂ ਬਣ ਗਏ, ਪਰ ਜਮਾ ਓਕੇ ਆ।
ਹੋਣੇ ਉਧਰਲੇ।
ਹਾਂ, ਉਧਰ ਉੱਡਣ ਵਾਲਿਆਂ ਲਈ ਏਡੇ ਕੁ, ਵੱਡੇ ਜੋੜਿਆਂ ਲਈ ਉਹ ਥੋੜਾ ਜਿਹਾ ਕਮਰਾ ਟਾਈਪ ਵੱਡਾ ਲਾਵਾਂਗੇ। ਯਾਨੀ ਕਿ ਉੱਡਣ ਵਾਲਿਆਂ ਲਈ ਇਹ ਠੀਕ ਆ, ਲੰਬੇ ਭਾਵੇਂ ਵੱਧ ਕਰ ਲਾਂਗੇ ਹੋਰ, ਕਿਉਂਕਿ ਜਿੰਨੇ ਲੰਬੇ ਹੋਣਗੇ ਉਨਾ ਵਧੀਆ ਰਹਿੰਦਾ ਖੁੱਡਾ। ਲੰਬੇ ਆਪਾਂ 10 ਫੁੱਟ ਕਰ ਲਾਂਗੇ ਘੱਟੋ ਘੱਟ, ਇਹ 8 ਆ। ਹੁਣ ਪਾਣੀ ਆ ਗਿਆ ਇੱਧਰ, ਪਾਣੀ ਲਾ ਦਈਏ ਬਸ। ਆਹ ਕੰਧ ਰਹਿ ਗਈ ਇਕੱਲੀ ਪਾਣੀ ਲਾਉਣ ਤੋਂ।
ਲੋ ਵੀ ਮਿੱਤਰੋ, ਗੁਰਜੀਤ ਰੇਤੇ ਦਾ ਤਬਾਕੜਾ ਭਰ ਕੇ ਲਈ ਜਾਂਦਾ।
ਉਹ ਬਾਟਾ ਚੱਕ।
ਉਹ ਦੇਖੀ, ਮਰਦਾ ਜਾਂਦਾ ਤੂੰ, ਮਰਦਾ ਜਾਂਦਾ।
ਓਏ ਬਾਈ, ਇਹਨੂੰ
ਆਹੋ, ਦੱਬੀ ਕਾਹਨੂੰ ਜਾਂਦਾ?
ਕੁੱਤਿਆਂ ਵਾਲਾ ਬਾਟਾ।
ਇਹ ਨਵਾਂ ਮਸਾਲਾ ਬਣਾਉਣ ਲੱਗੇ ਆ ਤੇ ਇੱਧਰ ਕੰਧ ਤੇ ਪਲਾਸਟਰ ਕਰਨ ਲੱਗੇ ਆ। ਆਈ ਪਲਾਸਟਰ। ਇੱਧਰ ਵਾਲੀ ਕੰਧ ਤੇ ਅੱਧਾ ਹੋ ਗਿਆ, ਇੱਧਰ ਵਾਲੀ ਕੰਧ ਤੇ ਰਹਿੰਦਾ ਪਲਾਸਟਰ ਕਰਨ ਸਾਰੇ ਕਿਤੇ।
ਬਲਬ ਉੱਥੋਂ ਲਿਆ ਕੇ ਇੱਥੇ ਲਾ ਲਓ।
ਤੇ ਆਹ ਖੁੱਡੇ ਤੇ ਵੀ, ਆਹ ਖੁੱਡਾ ਸਾਰੇ ਹੀ ਰਹਿੰਦਾ। ਆ ਗਲੀਆਂ ਗੁਲੀਆਂ ਜਿਹੀਆਂ ਨਾ ਜਿਹੜੀਆਂ, ਸਾਰੀਆਂ ਭਰੀ ਜਾਣੀਆਂ। ਇੱਧਰ ਨਵਾਂ ਮਸਾਲਾ ਬਣੀ ਜਾਂਦਾ, ਇੱਧਰ ਰਹਿੰਦਾ, ਅੱਧਾ ਥੱਲੇ ਡੋਲੀ ਜਾਂਦਾ, ਅੱਧੇ ਉਹਦੇ ਵਿੱਚ।
ਤੇਜ਼ ਚੱਲ ਭੋਰਾ, ਕੰਮ ਕਰਤਾ।
ਤੇਜ਼, ਤੇਜ਼, ਤੇਜ਼ ਹੈ ਬਾਈ। ਓ ਬਾਈ, ਤੈਨੂੰ ਦਿਨੇ ਹੀ ਹਨੇਰਾ ਲੱਗਾ ਲੱਗ ਗਿਆ, ਬਲਬ ਲਾਉਣਾ ਪਿਆ ਜੋ ਆਪਾਂ ਨੂੰ। ਲੱਗਦਾ ਬਈ ਅੱਖਾਂ 'ਚ ਹਨੇਰਾ ਪੈ ਗਿਆ ਬਾਈ।
ਅੱਖਾਂ 'ਚ ਹਨੇਰਾ ਪੈ ਗਿਆ ਕਹਿੰਦਾ।
ਇੱਧਰ ਮਸਾਲਾ ਹੋਰ ਬਣਾਉਂਦੇ ਆ ਆਪਾਂ ਨਵਾਂ।
ਮਸਾਲਾ।
ਨਵਾਂ ਮਸਾਲਾ।
ਅੱਖਾਂ 'ਚ ਹਨੇਰਾ ਪੈ ਗਿਆ।
ਆ ਡਰਾਈਵਰ ਕੀ ਕਰਦਾ ਵਿਹਲਾ?
ਆ ਡਰਾਈਵਰ ਹੈਗਾ ਵਿਹਲਾ।
ਮੈਂ ਦੇਖਦਾ ਵੀ ਕਿਵੇਂ ਕੰਮ ਕਰਦੇ ਆ।
ਇਹ ਬਈ ਦੇਖਦਾ, ਇਹ ਸਿੱਖਦਾ ਬੰਦਾ, ਇਹ ਵਧੀਆ ਬੰਦਾ ਆਪਣਾ। ਮਿਸਤਰੀ ਬਾਈ, ਤੇਰਾ ਹਨੇਰਾ ਦੂਰ ਹੋ ਗਿਆ ਕਿ ਹੋਰ ਬਲਬ ਲਾਈਏ? ਹੈ ਬਾਈ?
ਲਿਆ ਇੱਕ ਹੋਰ ਚੱਕ ਕੇ।
ਇੱਕ ਹੋਰ? ਆਹਾ, ਬਾਹਰ ਹੀ ਦੇਣਾ ਪੈਣ ਲੱਗ ਗਿਆ ਬਾਈ ਤੈਨੂੰ ਤਾਂ। ਦਿਨੇ ਹੀ ਨਾਲੇ।
ਦੇਵ ਫੁੱਲ ਮਿਹਨਤ ਕਰਦਾ, ਹੁਣ ਚੱਕ ਕੇ ਵੀ ਲੈ ਕੇ ਆਊਗਾ। ਇਹਨੇ ਤੁਹਾਨੂੰ ਚੱਕ ਕੇ ਦਿਖਾ ਦੇਣਾ, ਮੈਨੂੰ ਪਤਾ। ਚੱਕ ਕੇ ਦਿਖਾ ਦੇ ਹੁਣ, ਬੇਇੱਜ਼ਤੀ ਨਾ ਹੋ ਜਾਵੇ, ਬੇਇੱਜ਼ਤੀ ਨਾ ਹੋ ਜਾਵੇ, ਚੱਕ ਕੇ ਦਿਖਾ ਦੇ ਹੁਣ, ਫਿਰ ਬਰਗਰ ਕੈਂਸਲ। ਬਾਈ, ਉਹ ਪੌੜੀਆਂ ਵੀ ਬਣਾ ਤੀਆਂ ਦੇਵ ਨੂੰ ਉਤਰਨ ਵਾਸਤੇ।
ਪੈਰ ਧਰਤੇ ਨੇ।
ਆਹ ਫਰਸ਼ ਵੀ ਲਾਤਾ ਸਾਰਾ, ਓਕੇ ਦੀ ਰਿਪੋਰਟ, ਫਰਸ਼ ਲੱਗ ਗਿਆ ਤੇ ਇੱਧਰ ਪਲਾਸਟਰ ਕਰਨ ਲੱਗ ਗਿਆ ਬਾਈ ਹੁਣ। ਮਿਸਤਰੀ ਕਹਿੰਦਾ ਦਿਨੇ ਮੈਨੂੰ ਹਨੇਰਾ ਲੱਗਦਾ, ਬਲਬ ਲਾ ਦਿਓ, ਵੱਡਾ ਬਲਬ ਲਿਆਂਦਾ ਫਿਰ। ਐਨ ਕੰਧਾਂ ਪਲਾਸਟਰ ਹੋ ਰਹੀਆਂ ਹੁਣ ਆਪਣੀਆਂ, ਓਕੇ ਦੀ ਰਿਪੋਰਟ ਕੰਮ ਹੋ ਜਾਣਾ।
ਤੇ ਲਓ ਵੀ ਦੇਖੋ, ਕਹਿੰਦੇ ਉੱਤੇ ਫਰਸ਼ ਵੀ ਲਾਤਾ ਆਪਾਂ, ਢਲਾਣ ਆਪਾਂ ਇੱਧਰ ਨੂੰ ਰੱਖੀ ਆ, ਆਹ ਪਾਣੀ ਕੱਢਣ ਨੂੰ। ਪੂਰਾ ਐਨ ਓਕੇ ਦੀ ਰਿਪੋਰਟ ਕੰਮ ਹੋ ਗਿਆ ਦੇਖੋ ਸਿਰਾ ਪੂਰਾ। ਅੱਟ ਚੱਕ ਲੈਂਦੇ ਆਪਾਂ ਬਾਅਦ ਚੋਂ। ਇੱਧਰ ਦੇਵ ਕਹਿੰਦੇ ਕੰਮ ਕਰੀ ਜਾਂਦਾ, ਦੇਵ, ਦੇਵ ਮਿਸਤਰੀ।
ਦੇਵ ਨੂੰ ਲਾਤਾ ਆਪਾਂ ਬੋਰਡ ਇਕੱਠਾ ਕਰਨ ਲਈ ਤੇ ਉਹ ਆਪਣੇ ਸ਼ਟਰਿੰਗ ਦਾ ਕੰਮ ਚੱਲੀ ਜਾਂਦਾ, ਅੱਜ ਹਨੇਰਾ ਲਾਉਣਾ ਉਹਨਾਂ ਨੇ। ਇੱਧਰ ਆਪਣੇ ਬਸ ਇੰਨਾ ਕੁ ਮਸਾਲਾ ਰਹਿ ਗਿਆ, ਲਾ ਕੇ ਕੰਮ ਖਤਮ ਕਰ ਦੇਣਾ। ਇੱਧਰਲੀ ਸਾਰੀ ਕੰਧ ਹੋ ਗਈ ਤੇ ਉਹ ਸਾਹਮਣੇ ਵਾਲੀ ਆਹ ਅੱਧੀ ਤੋਂ ਵੱਧ ਹੋ ਜਾਣੀ ਆਪਣੀ ਕੰਧ। ਡਰਾਈਵਰ ਮਸਾਲਾ ਬਣਾਉਣ ਲੱਗਾ ਹੋਇਆ ਵਾ।
ਬਾਲਟੀ ਭਰ ਦੇ।
ਬਾਲਟੀ ਤਾਂ ਹੈਗੀ ਆ ਪਾਣੀ ਹਲੇ। ਤੇਰਾਂ ਦਾ ਡੰਗ ਸਾਰ। ਇਹ ਮਿਸਤਰੀ ਥੋੜਾ ਖਿੱਝ ਵੀ ਜਾਂਦਾ। ਦੇਵ ਬਾਈ ਸੈੱਟ ਆ? ਹੈਂ ਦੇਵ ਬਾਈ? ਹੈਲੋ ਜੀ, ਕਿਵੇਂ ਹੋ ਜੀ? ਠੀਕ ਹੋ? ਚੋਟੀ ਦਾ ਮਿਸਤਰੀ ਆ ਡਰਾਈਵਰ ਵੀ। ਮਸਾਲਾ ਬਣਾ ਬਣਾ ਦੇਈ ਜਾਂਦਾ ਵੀ ਰੁਕੇ ਨਾ ਮਿਸਤਰੀ ਦੀ ਗਰੰਟੀ, ਸਵੇਰ ਦੀ ਗਰੰਟੀ ਚੱਲਦੀ ਆ। ਆਹ ਕੰਧ ਵੀ ਸਾਰੀ ਹੋ ਚੱਲੀ, ਅੱਧੀ ਤੋਂ ਵੱਧ, ਜਾਣੀ ਕਿ ਅੱਧੀ ਰਹਿ ਜਾਣੀ ਆ। ਇੱਧਰ ਆਪਣੇ ਖੁੱਡਿਆਂ ਦਾ ਦੇਖੋ ਬਾਈ, ਇੰਨਾ ਕਦੇ ਨਾਸ ਵੱਜਣ ਨਹੀਂ ਦਿੱਤਾ ਜਿੰਨਾ ਹੁਣ ਵੱਜਿਆ ਹੋਇਆ। ਤੇ ਖੁੱਡੇ ਸਾਫ਼ ਕਰਨ ਲੱਗ ਗਏ ਹੁਣ ਆਪਾਂ ਕੰਮ ਨਿਬੇੜ ਕੇ। ਉਹ ਦੇਵ ਸਿਰੇ ਵਾਲੇ ਚ ਵੜ ਗਿਆ। ਆਹ ਅਸੀਂ ਨਾ ਪਹਿਲਾਂ ਹੀ ਕਰਤਾ ਸੀਗਾ ਮਾੜਾ ਜਿਹਾ, ਦੁਪਹਿਰੇ 1 ਕੁ ਵਜੇ ਰੋਟੀ ਖਾਣ ਦਾ ਟਾਈਮ ਮਿਲਿਆ ਸੀ, ਉਦੋਂ ਮੈਂ ਆਹ ਖੁੱਡਾ ਸਾਫ਼ ਕਰਤਾ ਸੀਗਾ। ਦੇਵ, ਓਕੇ ਆ ਬਾਈ? ਚੱਕ ਵੀ ਇੱਧਰ ਸਾਫ਼ ਕਰਨ ਲੱਗਿਆ ਹੋਇਆ, ਆਪਾਂ ਇੱਧਰਲਾ ਖੁੱਡਾ ਕਰਨਾ। ਆਹ ਵਿਚਾਲਲਾ ਸਾਫ਼ ਹੀ ਆ। ਦੋ ਦੋ ਕਰ ਦੇਣੇ ਮੈਂ ਤੇ ਦੇਵ ਨੇ, ਕੁੰਡੀਆਂ ਕਾਂਡੀਆਂ ਅਸੀਂ ਸਾਰੀਆਂ ਧੋ ਦੇਣੀਆਂ ਨੇ। ਖੁੱਡਿਆਂ ਦੀ ਕਹਿੰਦੇ ਜਮਾਂ ਗੱਲਬਾਤ ਬਣਾਤੀ। ਬਾਦੀ ਸੁਕਾਈ ਹੋਈ ਮਿੱਟੀ ਜਿਹੜੀ ਆਪਾਂ ਧੁੱਪੇ ਸੁਕਾਈ ਸੀ, ਐਨ ਪੂਰੀ ਗੱਲਬਾਤ ਬਣਾਤੀ। ਇੱਧਰਲਾ ਖੁੱਡਾ ਵੀ ਸਾਫ਼ ਹੋ ਗਿਆ, ਆਹ ਸਿਰੇ ਵਾਲਾ ਵੀ ਸਾਫ਼ ਹੋ ਗਿਆ, ਇਹਦੀ ਕੁੰਡੀ ਵੀ ਕੱਢਤੀ ਬਾਹਰ, ਐਨ ਪੂਰਾ ਸਾਫ਼ ਕਰਤਾ ਦੇਵ ਨੇ। ਪਰਲਾ ਦੇਵ ਕਰ ਰਿਹਾ ਵਾ, ਦੋ ਦੇਵ ਨੇ ਕਰਤੇ, ਦੋ ਮੈਂ ਕਰਤੇ। ਗੱਲਬਾਤ ਓਕੇ ਕਰਤੀ ਇਹਨਾਂ ਦੀ। ਕਰਦੀ ਲਾਈਟ ਬੰਦ।
ਓਏ ਜਲਦ।
ਕਰਦਾ ਬੰਦ?
ਨਹੀਂ।
ਇੱਧਰ ਦੇਵ ਸਾਫ਼ ਕਰੀ ਜਾਂਦਾ ਖੁੱਡੇ, ਇੱਧਰਲਾ ਤਾਂ ਹੋ ਗਿਆ। ਮੈਂ।